ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੋਰ ਸਾਰੇ ਭਰਾ ਠੀਕ ਠਾਕ ਜੀ? ਤੇ ਗਾਜਰ ਨੂੰ ਚੱਲਣ ਦੀ ਸਪਰੇਅ, ਦੂਸਰਾ ਦਿਨ ਅੱਜ ਸਪਰੇਅ ਚੱਲਣ ਦਾ ਇਹਨੂੰ, ਤੇ ਦੱਸਦੇ ਹਾਂ ਜੀ ਕਿਹੜੀ ਕਿਹੜੀ ਦਵਾਈ ਪਾਉਂਦੇ ਹਾਂ ਆਪਾਂ। ਕੱਲ੍ਹ ਵੀ ਕਰਦੇ ਰਹੇ, ਅੱਜ ਪੰਦਰਾਂ ਤਰੀਕ ਹੋ ਗਈ ਹੈ ਜੀ। ਤੇ ਜਰਮੀਨੇਸ਼ਨ ਗਾਜਰ ਦੀ ਵਧੀਆ ਜੀ ਇਸ ਵਾਰ। ਜੇ ਲੰਮੀਆਂ ਲਾਈਏ, ਲੰਮੀਆਂ ਹੀ ਆ, ਚੌਵਾਂ ਕਿੱਲਿਆਂ ਦੀਆਂ ਇਹਨੂੰ ਬਣਦੀ ਲੈਣ, ਲੰਮੀਆਂ ਲੈਣਾ ਚਾਹੀਦੀਆਂ। ਤੇ ਸਪਰੇਅ ਜਿਹੜੀ ਕਰਨ ਦੇ ਆ ਜੀ, ਇੱਕ ਤੇ ਪਾਉਂਦੇ ਆ ਜੀ ਪਹਿਲੇ ਨੰਬਰ ਤੇ, ਇਹਨਾਂ ਦਿਨਾਂ 'ਚ ਚੋਰ ਸੁੰਡੀ ਆ ਜਾਂਦੀ ਹੁੰਦੀ ਆ, ਪ੍ਰੋਫੀਨੋਫੋਸ, ਨਚੀਨੋ ਕੰਪਨੀ ਦੀ ਪ੍ਰੋਫੀਨੋਫੋਸ ਪਾਉਂਦੇ ਆ ਤਿੰਨਾਂ ਕਿੱਲਿਆਂ ਦੇ ਵਿੱਚ ਲੀਟਰ, ਸਾਢੇ ਕੁ ਤਿੰਨ ਸੌ ਐਮ ਐਲ ਪ੍ਰਤੀ ਏਕੜ ਦੀ। ਤੇ ਇੱਕ ਨਾ ਜਿਹੜੇ ਜਿਹੜੇ ਭਰਾਵਾਂ ਨੇ ਇਹ ਪਾਉਣੀ ਆ ਪ੍ਰੋਪੀਨੋ ਸਾਈਪਰ, ਇਹ ਨਾ ਸਿਲਵਰ ਵਾਲੀ ਬੋਤਲ ਹੀ ਲੈਣ। ਦੂਸਰੀਆਂ ਦਵਾਈਆਂ ਵੀ ਦੱਸਦੇ ਆ, ਸਿਲਵਰ ਵਾਲੀ ਬੋਤਲ, ਪਲਾਸਟਿਕ ਵਾਲੀ ਲੈ ਕੇ ਨਾ ਪਾਉਣ, ਕਿਉਂਕਿ ਸਿਲਵਰ ਵਾਲੀ ਦਾ ਰੇਟ ਥੋੜ੍ਹਾ ਵੱਧ ਹੁੰਦਾ ਅਤੇ ਇਹਦੇ ਰਿਜ਼ਲਟ ਥੋੜ੍ਹੇ ਵੱਧ ਮਿਲਦੇ ਆ, ਅਤੇ ਇਹ ਦਵਾਈ ਥੋੜ੍ਹੀ ਸਟਰੋਂਗ ਹੁੰਦੀ ਆ। ਤੁਸੀਂ ਪਲਾਸਟਿਕ ਵਾਲੀ ਬੋਤਲ ਲੈ ਲਿਓ ਇੱਕ ਬੰਨੇ, ਆਹ ਸਿਲਵਰ ਵਾਲੀ ਲੈ ਲਿਓ। ਜਦੋਂ ਇਹ ਬੋਤਲ ਖੋਲ੍ਹੋਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਜੀ ਕਿਹੜੀ ਬੋਤਲ, ਉੱਦਾਂ ਹੀ ਇਹ ਦੂਰੋਂ ਹੀ ਭਾਫਾਂ ਮਾਰਦੀ ਜੀ, ਐਡੀ ਵਧੀਆ ਦਵਾਈ ਆ। ਅਤੇ ਪਲਾਸਟਿਕ ਵਾਲੀ ਬੋਤਲ ਇੰਨੇ ਰਿਜ਼ਲਟ ਨਹੀਂ ਵਧੀਆ ਦਿੰਦੇ, ਸਿਲਵਰ ਵਾਲੀ ਬੋਤਲ ਹੀ ਲਈ ਜਾਵੇ, ਭਾਵੇਂ ਜਿਹੜੀ ਮਰਜ਼ੀ ਕੰਪਨੀ ਦੀ ਹੋਵੇ। ਅਤੇ ਦੂਜੇ ਨੰਬਰ 'ਤੇ ਆ ਗਿਆ ਜੀ ਆਪਣਾ ਫਰਟੀ ਫਲੋ, ਆਈ ਸੀ ਐਲ ਕੰਪਨੀ ਦਾ ਉੱਨੀ ਉੱਨੀ। ਚਲੋ ਯਾਰਾ ਦਾ ਵੀ ਵਧੀਆ ਹੁੰਦਾ ਅਤੇ ਐਲਜੀ ਦਾ ਵੀ, ਪਰ ਸਭ ਤੋਂ ਨੰਬਰ ਵਨ ਇਹ ਆ ਜੀ ਰਿਜ਼ਲਟ ਜਿਹੜੇ ਆਈ ਸੀ ਐਲ ਦੇ, ਇਹ ਤੋਂ ਉੱਪਰ ਕੋਈ ਨਹੀਂ ਜਿਹਦੇ ਬਹੁਤ ਸਿਰਾ ਰਿਜ਼ਲਟ ਆ। ਇਹਦੀ ਡੋਜ਼ ਇੱਕ ਕਿਲੋ ਪ੍ਰਤੀ ਏਕੜ ਦੀ। ਤੀਸਰੇ ਨੰਬਰ 'ਤੇ ਆਪਾਂ ਵਰਤਣ ਦੇ ਆ ਜੀ ਕਾਰਬਨ ਡਾਈਜਮ ਅਤੇ ਮੈਨਕੋਜੇਬ, ਇਹਦੀ ਡੋਜ਼ ਪਾਉਂਦੇ ਚਾਰ ਸੌ ਗ੍ਰਾਮ ਪ੍ਰਤੀ ਏਕੜ ਦੀ, ਠੀਕ ਹੈ ਜੀ, ਵੀ ਨਚੀਨੋ ਕੰਪਨੀ ਦਾ। ਅਤੇ ਇਹ ਇੱਕ ਵਰਤਣ ਦੇ ਆ ਜੀ ਆਪਾਂ ਤਲਵਾਰ ਜਿੰਕ, ਇਹ ਪਾਉਂਦੇ ਆ ਜੀ ਦੋ ਸੌ ਗ੍ਰਾਮ, ਦੋ ਸੌ ਸਵਾ ਦੋ ਸੌ ਗ੍ਰਾਮ ਪ੍ਰਤੀ ਏਕੜ ਦੀ, ਕ੍ਰਿਸਟਲ ਦੀ ਤਲਵਾਰ ਜਿੰਕ। ਇਹ ਦਵਾਈਆਂ ਆਪਾਂ ਵਰਤਣ ਦੇ। ਅਤੇ ਪਾਣੀ ਲਾਉਂਦੇ ਜੀ ਇੱਕ ਸੌ ਪੱਚੀ ਲੀਟਰ, ਅਤੇ ਪਾਣੀ ਇੱਕ ਸੌ ਪੱਚੀ ਲੀਟਰ ਲਾਉਂਦੇ ਆਪਾਂ ਪ੍ਰਤੀ ਏਕੜ ਦੇ ਹਿਸਾਬ ਨਾਲ। ਅਤੇ ਕੱਲ੍ਹ ਵੀ ਕਰਦੇ ਰਹੇ ਸਪਰੇਅ, ਅੱਜ ਵੀ ਕਰਨ ਦੇ ਆ ਜੀ। ਅਤੇ ਸਪਰੇਅ ਆਉਂਦੀ ਜੀ ਆਪਣੀ ਗਾਜਰ ਨੂੰ। ਬਾਕੀ ਆ ਕਰੋ ਜਰਮੀਨੇਸ਼ਨ ਚੈੱਕ। ਬਾਕੀ ਇਹ ਹੈ ਕਿ ਗਾਜਰ ਦੀ ਗਰੋਥ ਚੰਗੀ ਹੈ ਜੀ, ਸੋਹਣੀ। ਅਤੇ ਬਾਕੀ ਝੋਨੇ ਦਾ ਕਈ ਵੀਰ ਪੁੱਛਦੇ ਗੰਦ ਗੁੰਦ ਵਾਲਾ, ਉਹ ਵੀ ਆਪਾਂ ਸਪਰੇਅ ਪਾ ਦਾਂਗੇ, ਚਲੋ ਸਾਡੇ ਤੇ ਲੋੜ ਨਹੀਂ ਪੈਣੀ ਐਤਕੀ। ਅਤੇ ਵਧੀਆ ਤੋਰਾ ਗਾਜਰ ਦਾ ਇਹਦਾ, ਜਿਹੜੀ ਗੇਤੀ ਆ ਪਛੇਤੀ, ਹੁਣ ਠੰਡ ਕਰਕੇ ਥੋੜ੍ਹਾ ਤੋਰਾ ਘੱਟ ਗਿਆ। ਅਤੇ ਝੋਨੇ ਦਾ ਇਹ ਵੀ ਝੋਨੇ ਦੇ ਨਾ ਉੱਪਰੋਂ ਆ ਨੋਕਾਂ ਸੜਨ ਲੱਗ ਪਈਆਂ ਜੀ ਠੰਡ ਨਾ ਕਰਕੇ, ਇਹ ਬਸ ਬਹਿ ਜਾਣਾ ਵੇ, ਸੜਨ ਲੱਗ ਪਿਆ ਉੱਪਰੋਂ, ਇਹ ਬਹਿ ਜਾਣਾ ਝੋਨਾ ਹੁਣ। ਅਤੇ ਨਦੀਨ ਵਾਲੀ ਆਪਾਂ ਸਪਰੇਅ ਦੱਸ ਦਾਂਗੇ ਸਾਰੇ ਭਰਾਵਾਂ ਨੂੰ। ਓਕੇ ਜੀ, ਧੰਨਵਾਦ।